ਇਸ ਵੇਲੇ ਦੀ ਬਹੁਤ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਨਜ਼ਦੀਕ ਇਕੋ ਸਿਟੀ ਨਿਊ ਚੰਡੀਗੜ੍ਹ ਦੇ ਵਿੱਚ ਪੈਂਦਾ, ਜਿੱਥੇ ਕਿ ਸੀਆਈਏ ਸਟਾਫ ਖਰੜ ਪੁਲਿਸ ਨੂੰ, ਮੋਹਾਲੀ ਪੁਲਿਸ ਨੂੰ ਇੱਕ ਗੁਪਤ ਸੂਚਨਾ ਸੀ ਕਿ ਇਸ ਜਗ੍ਹਾ ਦੇ ਉੱਤੇ ਕਿਤੇ ਨਾ ਕਿਤੇ ਕਿਸੇ ਗੈਂਗਸਟਰ ਦਾ ਗੁਰਗਾ ਜਿਹੜਾ ਛਿਪੇ ਹੋਣ ਦੀ ਖਬਰ ਸੀ। ਇਹ ਘਰ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਦੋ ਤਿੰਨ ਕਮਰੇ ਜਿਹੜੇ ਪਾਏ ਹੋਏ ਨੇ, ਇਸ ਜਗ੍ਹਾ ਦੇ ਉੱਤੇ ਗੈਂਗਸਟਰ ਦੀ ਛਿਪੇ ਹੋਣ ਦੀ ਖਬਰ ਸੀ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਜਦੋਂ ਦੇਖਿਆ ਕਿ ਘੇਰਾ ਪਾਇਆ, ਉਸ ਤੋਂ ਬਾਅਦ ਜਾ ਕੇ ਜਿਹੜੀ ਮੌਕੇ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਗੈਂਗਸਟਰ ਦਾ ਗੁਰਗਾ ਦੱਸਿਆ ਰਿਹਾ ਕਿ ਇਸ ਜਗ੍ਹਾ ਤੋਂ ਛਿਪਿਆ ਹੋਇਆ ਸੀ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਜਦੋਂ ਘੇਰਾ ਪਾਇਆ, ਘੇਰਾ ਪਾਉਣ ਤੋਂ ਬਾਅਦ ਕਿਤੇ ਨਾ ਕਿਤੇ ਉਹ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ। ਤਾਂ ਇਸੇ ਜਗ੍ਹਾ, ਇਸੇ ਜਿਹੜਾ ਦਰਵਾਜ਼ਾ ਤੁਸੀਂ ਦੇਖ ਸਕਦੇ ਹੋ ਕਿ ਇਸੇ ਦਰਵਾਜ਼ੇ ਤੋਂ ਜਿਹੜਾ ਇਹ ਭੱਜਣ ਦੀ ਕੋਸ਼ਿਸ਼ ਕਰਨ ਲੱਗਿਆ ਸੀ। ਇਸ ਨੂੰ ਲੈ ਕੇ ਮੌਕੇ ਤੇ ਜਦੋਂ ਪੁਲਿਸ ਪਹੁੰਚੀ ਹੈ ਤਾਂ ਪੁਲਿਸ ਨੇ ਉਸ ਨੂੰ ਜੋ ਹਥਿਆਰ ਉਸ ਗੈਂਗਸਟਰ ਦੇ ਗੁਰਗੇ ਕੋਲ ਸੀ, ਉਸ ਨੂੰ ਹਥਿਆਰ ਗਿਰਾਉਣ ਵਾਸਤੇ ਗਿਆ, ਪਰ ਉਲਟਾ ਦੱਸਿਆ ਕਿ ਪੁਲਿਸ ਦੇ ਉੱਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ, ਜਿਸ ਤੋਂ ਬਾਅਦ ਜਾ ਕੇ ਗੈਂਗਸਟਰ ਦੇ ਗੁਰਗੇ ਦੇ ਗੋਲੀ ਲੱਗੀ ਹੈ। ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਤੇ ਪਹੁੰਚਾਇਆ। ਇਸ ਨੂੰ ਲੈ ਕੇ ਮੌਕੇ ਤੇ ਐਸਐਸਪੀ ਮੋਹਾਲੀ ਦੇ ਦੀਪਕ ਪਰਾਗ ਜੀ ਪਹੁੰਚੇ ਹੋਏ ਸੀ ਤੇ ਨਾਲ ਦੀ ਨਾਲ ਸੀਆਈਏ ਸਟਾਫ ਦੀ ਟੀਮਾਂ, ਫੋਰੈਂਸਿਕ ਟੀਮਾਂ ਤੁਸੀਂ ਦਿਖਾ ਦਿੰਦੇ ਹਾਂ ਅੰਦਰ ਤੋਂ, ਤਾਂ ਅੰਦਰ ਦੀ ਤਸਵੀਰਾਂ ਦਿਖਾ ਦਿੰਦੇ ਹਾਂ, ਜਿੱਥੇ ਕਿ ਫੋਰੈਂਸਿਕ ਟੀਮਾਂ ਜਿਹੜੀਆਂ ਜਾਂਚ ਕਰ ਰਹੀਆਂ ਨੇ। ਤਾਂ ਮੌਕੇ ਤੇ ਜਿਹੜੀ ਮੌਕੇ ਹਥਿਆਰ ਵੀ ਨੇ, ਉਹ ਵੀ ਜਿਹੜੇ ਪੁਲਿਸ ਨੇ ਬਰਾਮਦ ਕੀਤੇ ਨੇ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਇਹ ਪੂਰੀ ਅੱਜ ਇੱਕ ਕਿਤੇ ਨਾ ਕਿਤੇ ਰਿਹਾਇਸ਼ੀ ਏਰੀਆ ਦੇ ਵਿੱਚ, ਜਿੱਥੇ ਕਿ ਕਾਫੀ ਲੋਕ, ਜੇ ਆਪਾਂ ਗੱਲ ਕਰੀਏ ਤਾਂ ਨਿਊ ਚੰਡੀਗੜ੍ਹ ਦਾ ਇਕੋ ਸਿਟੀ ਦਾ ਉਹ ਏਰੀਆ ਜਿਹੜਾ ਪੋਰਸ਼ ਏਰੀਆ ਮੰਨਿਆ ਜਾਂਦਾ, ਕਾਫੀ ਜਿਹੜੇ ਪਰਿਵਾਰ ਇਸ ਜਗ੍ਹਾ ਉੱਤੇ ਰਹਿੰਦੇ ਨੇ, ਪਰ ਕਿਸੇ ਨੂੰ ਕੰਨੋ ਕੰਨੀ ਖਬਰ ਨਹੀਂ ਸੀ ਕਿ ਇਸ ਜਗ੍ਹਾ ਉੱਤੇ ਇਸ ਤਰੀਕੇ ਦਾ ਖਤਰਨਾਕ ਗੈਂਗਸਟਰ ਦਾ ਗੁਰਗਾ ਵੀ ਜਿਹੜਾ ਛਿਪਿਆ ਹੋ ਸਕਦਾ ਹੈ। ਜਿਸ ਤਰੀਕੇ ਨਾਲ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਭਾਵੇਂ ਕਿਸੇ ਵੀ ਗੈਂਗਸਟਰ ਦੇ ਨਾਲ ਸੰਬੰਧ ਰੱਖਦਾ ਹੋਵੇ, ਪਰ ਜਿੱਥੇ ਇੱਕ ਸੂਤਰਾਂ ਤੋਂ ਹਵਾਲੇ ਤੋਂ ਖਬਰ ਆਈ ਸੀ ਕਿ ਲੱਕੀ ਪਟਿਆਲ ਦੇ ਨਾਲ ਇਹ ਗੁਰਗਾ ਜੁੜਿਆ ਹੋਇਆ ਸੀ, ਜਿਸ ਤੋਂ ਬਾਅਦ ਜਾ ਕੇ ਇਸ ਨੂੰ ਇਸ ਜਗ੍ਹਾ ਉੱਤੋਂ ਕਾਬੂ ਕੀਤਾ। ਇਸ ਮੌਕੇ ਦੀਪਕ ਪਰਾਗ ਐਸਐਸਪੀ ਮੋਹਾਲੀ ਪਹੁੰਚ ਕੇ ਨੇ, ਉਹਨਾਂ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਨਵਜੋਤ ਸਿੰਘ ਨਾਮ ਦਾ ਇੱਕ ਵਿਅਕਤੀ ਹੈਗਾ ਜੋ ਕਿ ਕ੍ਰਿਮੀਨਲ ਟਾਈਪ ਦਾ ਐਲੀਮੈਂਟ ਹੈਗਾ। ਇਹਦੇ ਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈ, ਜਿਹਦੇ ਵਿੱਚ ਆਰਮਸ ਐਕਟ ਦੇ ਵੀ ਪਰਚੇ ਹੈਗੇ ਆ। ਸਾਡੀ ਸੀਆਈਏ ਦੀ ਟੀਮ ਦੇ ਕੋਲ ਇਨਫੋਰਮੇਸ਼ਨ ਸੀਗੀ। ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਉਹਨਾਂ ਕੋਲ ਜਾਣਕਾਰੀ ਸੀਗੀ ਕਿ ਪਿੱਛੇ ਕੁਝ ਦਿਨ ਪਹਿਲਾਂ ਹੀ ਇਹ ਜੇਲ੍ਹ ਤੋਂ ਬਾਹਰ ਆਇਆ, ਆ ਕੇ ਦੁਬਾਰਾ ਆਰਮਸ ਦੀ ਜਿਹੜੀ ਹੈਗੀ, ਆਰਮਸ ਦੀ ਐਕਟੀਵਿਟੀ ਦੇ ਵਿੱਚ ਲਿਪਤ ਹੋਣ ਲੱਗਿਆ ਹੈ। ਸੋ ਇਨਫੋਰਮੇਸ਼ਨ ਤੇ ਇਹਨਾਂ ਨੇ ਅੱਜ ਮੁੱਲਾਂਪੁਰ ਦੇ ਵਿੱਚ ਇਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ। ਸੋ ਇਹਦੇ ਕੋਲੋਂ ਜਿਹੜਾ ਹੈਗਾ ਇੱਕ ਦੇਸੀ ਸਟੈਨਗਨ ਇਹਨੇ ਬਣਾਈ ਹੋਈ ਹੈ, ਉਹ ਵੈਪਨ ਹੈਗਾ ਇਹਦੇ ਕੋਲ। ਤੋਂ ਇਹਨੇ ਪੁਲਿਸ ਤੇ ਫਾਇਰਿੰਗ ਦੀ ਕੋਸ਼ਿਸ਼ ਕੀਤੀ, ਜਵਾਬੀ ਕ੍ਰਾਸ ਫਾਇਰ ਦੇ ਵਿੱਚ ਜ਼ਖਮੀ ਹੋ ਗਿਆ। ਇਹ ਜ਼ਖਮੀ ਵਿਅਕਤੀ ਨੂੰ ਜਿਹੜਾ ਹੈਗਾ ਅਸੀਂ ਹਸਪਤਾਲ ਦਾਖਲ ਕਰਾਇਆ। ਇਹਦੇ ਕੋਲ ਜਿਹੜੇ ਵੈਪਨ ਬਰਾਮਦ ਹੋਏ ਹੈ, ਦੋ ਮੈਗਜ਼ੀਨ ਤਾਂ ਉਸੇ ਵੈਪਨ ਦੀ ਹੈਗੀ ਜਿਹੜੀ ਦੇਸੀ ਸਟੈਨਗਨ ਇਹਨੇ ਬਣਾਈ ਸੀਗੀ, ਦੋ ਮੈਗਜ਼ੀਨ ਕਿਸੇ ਹੋਰ ਵੈਪਨ ਦੀ ਵੀ, ਦੋ ਤਿੰਨ ਮੈਗਜ਼ੀਨਸ ਮਿਲੀ ਹੈਗੀ। ਸੋ ਸਾਨੂੰ ਇਹ ਉਮੀਦ ਹੈ ਕਿ ਫਰਦਰ ਇੰਟਰੋਗੇਸ਼ਨ ਦੇ ਵਿੱਚ ਹੋ ਸਕਦਾ ਹੈ ਕੁਝ ਹੋਰ ਵੀ ਵੈਪਨ ਦੀ ਰਿਕਵਰੀ ਪੋਸੀਬਲ।
ਸਰ, ਜਿਸ ਵਕਤ ਇੱਥੇ ਇਨਕਾਊਂਟਰ ਹੋਇਆ, ਜਦੋਂ ਪੁਲਿਸ ਇੱਥੇ ਪਹੁੰਚੀ ਸੀ, ਤੇ ਨਵਜੋਤ ਇਕੱਲਾ ਹੀ ਸੀਗਾ ਜਾਂ ਉਸਦੇ ਹੋਰ ਕੋਈ ਸਾਥੀ ਵੀ ਮੌਜੂਦ?
ਉਹ ਡਿਟੇਲ ਜਿਹੜੀ ਵੀ ਹੈਗੀ ਅਸੀਂ ਪ੍ਰੈਸ ਨੋਟ ਦੇ ਰਾਹੀਂ ਸ਼ੇਅਰ
ਸਰ, ਕਿਸੇ ਪੁਲਿਸ ਮੁਲਾਜ਼ਮ ਤੇ ਵੀ ਕੋਈ ਲੱਗੀ ਹੈ ਸੱਟ ਫੇਟ?
ਪੁਲਿਸ ਮੁਲਾਜ਼ਮਾਂ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀਗੀ, ਬਟ ਥੈਂਕਫੁਲੀ ਉਹ ਬਚ ਗਏ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਛ ਸਾਹਮਣੇ ਆਇਆ ਕਿ ਇਸ ਏਰੀਆ ਦੇ ਵਿੱਚ ਕੀ ਕਰ ਰਿਹਾ ਸੀ? ਇਹਦਾ ਆਪਣਾ ਘਰ ਹੈ ਜਾਂ ਰੈਂਟਡ ਹੈ ਜਾਂ ਕੀ ਕਰ ਰਿਹਾ ਸੀਗਾ?
ਇਹ ਪ੍ਰਾਇਮਰੀ ਤਾਂ ਜਿਹੜੀ ਇਨਫੋਰਮੇਸ਼ਨ ਹੈਗੀ ਕਿ ਇਹਦਾ ਆਪ ਦਾ ਹੀ ਘਰ ਦੱਸਦੇ, ਇਹਦਾ ਆਪ ਦਾ ਪਲਾਟ ਹੈਗਾ, ਆਪ ਦਾ ਘਰ ਹੈ, ਬਟ ਬਾਕੀ ਜਿਹੜੀ ਇਹ ਤਫਤੀਸ਼ ਦੇ ਦੌਰਾਨ ਪਤਾ ਲੱਗੇਗਾ।
ਰਹਿਣ ਵਾਲਾ ਕਿੱਥੇ ਦਾ ਹੈ ਸਰ ਇਹ?
ਇਹ ਇੱਥੇ ਨੇੜੇ ਇਹਦਾ ਪਿੰਡ ਹੈਗਾ ਮੁੱਲਾਂਪੁਰ ਦੇ ਵਿੱਚ, ਇੱਥੋਂ ਦੇ ਰਹਿਣ ਵਾਲਾ ਹੈ।
ਸਰ, ਕਿਸੇ ਗੈਂਗਸ ਨਾਲ ਵੀ ਸੰਬੰਧ ਰੱਖਦਾ?
ਦੇਖੋ, ਪਹਿਲਾਂ ਵੀ ਮੈਂ ਇਹੀ ਗੱਲ ਕਹੀ ਸੀਗੀ ਕਿ ਸਾਨੂੰ ਇਸ ਚੀਜ਼ ਤੋਂ ਕੋਈ ਮਤਲਬ ਨਹੀਂ ਹੈ ਕਿ ਕੋਈ ਵਿਅਕਤੀ ਕਿਸੇ ਗੈਂਗ ਦਾ ਹੈ, ਕਿਸੇ ਛੋਟੇ ਗਿਰੋਹ ਦਾ ਹੈ ਜਾਂ ਫਿਰ ਲੋਨ ਵੁਲਫ ਹੈਗਾ। ਜਿਹੜਾ ਵੀ ਵਿਅਕਤੀ ਕਾਨੂੰਨ ਨੂੰ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕਰਦਾ ਹੈ, ਆਰਮਸ ਐਮੂਨੀਸ਼ਨ ਨਾਲ ਲੋਕ ਸ਼ਾਂਤੀ ਭੰਗ ਕਰਨ ਦੀ, ਲੋਕਾਂ ਨੂੰ ਹੈਰੈਸ ਕਰਨ ਦੀ ਕੋਸ਼ਿਸ਼ ਕਰਦਾ ਹੈ, ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਇਸ ਵੇਲੇ ਦੀ ਬਹੁਤ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਨਜ਼ਦੀਕ ਇਕੋ ਸਿਟੀ ਦੀ। ਇਕੋ ਸਿਟੀ ਨਿਊ ਚੰਡੀਗੜ੍ਹ ਦੇ ਵਿੱਚ ਪੈਂਦਾ, ਜਿੱਥੇ ਕਿ ਸੀਏ ਸਟਾਫ ਖਰੜ ਪੁਲਿਸ ਨੂੰ, ਮੋਹਾਲੀ ਪੁਲਿਸ ਨੂੰ ਇੱਕ ਗੁਪਤ ਸੂਚਨਾ ਸੀ ਕਿ ਇਸ ਜਗ੍ਹਾ ਦੇ ਉੱਤੇ ਕਿਤੇ ਨਾ ਕਿਤੇ ਕਿਸੇ ਗੈਂਗਸਟਰ ਦਾ ਗੁਰਗਾ ਜਿਹੜਾ ਛਿਪੇ ਹੋਣ ਦੀ ਖਬਰ ਸੀ। ਇਹ ਘਰ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਦੋ ਤਿੰਨ ਕਮਰੇ ਜਿਹੜੇ ਪਾਏ ਹੋਏ ਨੇ, ਇਸ ਜਗ੍ਹਾ ਦੇ ਉੱਤੇ ਗੈਂਗਸਟਰ ਦੀ ਛਿਪੇ ਹੋਣ ਦੀ ਖਬਰ ਸੀ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਜਦੋਂ ਦੇਖਿਆ ਕਿ ਘੇਰਾ ਪਾਇਆ, ਉਸ ਤੋਂ ਬਾਅਦ ਜਾ ਕੇ ਜਿਹੜੀ ਮੌਕੇ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਗੈਂਗਸਟਰ ਦਾ ਗੁਰਗਾ ਦੱਸਿਆ ਰਿਹਾ ਕਿ ਇਸ ਜਗ੍ਹਾ ਤੋਂ ਛਿਪਿਆ ਹੋਇਆ ਸੀ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਜਦੋਂ ਘੇਰਾ ਪਾਇਆ, ਘੇਰਾ ਪਾਉਣ ਤੋਂ ਬਾਅਦ ਕਿਤੇ ਨਾ ਕਿਤੇ ਉਹ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ। ਤਾਂ ਇਸੇ ਜਗ੍ਹਾ, ਇਸੇ ਜਿਹੜਾ ਦਰਵਾਜ਼ਾ ਤੁਸੀਂ ਦੇਖ ਸਕਦੇ ਹੋ ਕਿ ਇਸੇ ਦਰਵਾਜ਼ੇ ਤੋਂ ਜਿਹੜਾ ਇਹ ਭੱਜਣ ਦੀ ਕੋਸ਼ਿਸ਼ ਕਰਨ ਲੱਗਿਆ ਸੀ। ਇਸ ਨੂੰ ਲੈ ਕੇ ਮੌਕੇ ਤੇ ਜਦੋਂ ਪੁਲਿਸ ਪਹੁੰਚੀ ਹੈ ਤਾਂ ਪੁਲਿਸ ਨੇ ਉਸ ਨੂੰ ਜੋ ਹਥਿਆਰ ਉਸ ਗੈਂਗਸਟਰ ਦੇ ਗੁਰਗੇ ਕੋਲ ਸੀ, ਉਸ ਨੂੰ ਹਥਿਆਰ ਗਿਰਾਉਣ ਵਾਸਤੇ ਗਿਆ, ਪਰ ਉਲਟਾ ਦੱਸਿਆ ਕਿ ਪੁਲਿਸ ਦੇ ਉੱਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ, ਜਿਸ ਤੋਂ ਬਾਅਦ ਜਾ ਕੇ ਗੈਂਗਸਟਰ ਦੇ ਗੁਰਗੇ ਦੇ ਗੋਲੀ ਲੱਗੀ ਹੈ। ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਤੇ ਪਹੁੰਚਾਇਆ। ਇਸ ਨੂੰ ਲੈ ਕੇ ਮੌਕੇ ਤੇ ਐਸਐਸਪੀ ਮੋਹਾਲੀ ਦੇ ਦੀਪਕ ਪਰਾਗ ਜੀ ਪਹੁੰਚੇ ਹੋਏ ਸੀ ਤੇ ਨਾਲ ਦੀ ਨਾਲ ਸੀ ਸਟਾਫ ਦੀ ਟੀਮਾਂ, ਫੋਰੈਂਸਿਕ ਟੀਮਾਂ ਤੁਸੀਂ ਦਿਖਾ ਦਿੰਦੇ ਹਾਂ ਅੰਦਰ ਤੋਂ, ਤਾਂ ਅੰਦਰ ਦੀ ਤਸਵੀਰਾਂ ਦਿਖਾ ਦਿੰਦੇ ਹਾਂ, ਜਿੱਥੇ ਕਿ ਫੋਰੈਂਸਿਕ ਟੀਮਾਂ ਜਿਹੜੀਆਂ ਜਾਂਚ ਕਰ ਰਹੀਆਂ ਨੇ। ਤਾਂ ਮੌਕੇ ਤੇ ਜਿਹੜੀ ਮੌਕੇ ਹਥਿਆਰ ਵੀ ਨੇ, ਉਹ ਵੀ ਜਿਹੜੇ ਪੁਲਿਸ ਨੇ ਬਰਾਮਦ ਕੀਤੇ ਨੇ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਇਹ ਪੂਰੀ ਅੱਜ ਇੱਕ ਕਿਤੇ ਨਾ ਕਿਤੇ ਰਿਹਾਇਸ਼ੀ ਏਰੀਏ ਦੇ ਵਿੱਚ, ਜਿੱਥੇ ਕਿ ਕਾਫੀ ਲੋਕ, ਜੇ ਆਪਾਂ ਗੱਲ ਕਰੀਏ ਤਾਂ ਨਿਊ ਚੰਡੀਗੜ੍ਹ ਦਾ ਇਕੋ ਸਿਟੀ ਦਾ ਉਹ ਏਰੀਆ ਜਿਹੜਾ ਪੋਰਸ਼ ਏਰੀਆ ਮੰਨਿਆ ਜਾਂਦਾ, ਕਾਫੀ ਜਿਹੜੇ ਪਰਿਵਾਰ ਇਸ ਜਗ੍ਹਾ ਉੱਤੇ ਰਹਿੰਦੇ ਨੇ, ਪਰ ਕਿਸੇ ਨੂੰ ਕੰਨੋ ਕੰਨੀ ਖਬਰ ਨਹੀਂ ਸੀ ਕਿ ਇਸ ਜਗ੍ਹਾ ਉੱਤੇ ਇਸ ਤਰੀਕੇ ਦਾ ਖਤਰਨਾਕ ਗੈਂਗਸਟਰ ਦਾ ਗੁਰਗਾ ਵੀ ਜਿਹੜਾ ਛਿਪਿਆ ਹੋ ਸਕਦਾ ਹੈ। ਜਿਸ ਤਰੀਕੇ ਨਾਲ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਭਾਵੇਂ ਕਿਸੇ ਵੀ ਗੈਂਗਸਟਰ ਦੇ ਨਾਲ ਸੰਬੰਧ ਰੱਖਦਾ ਹੋਵੇ, ਪਰ ਜਿੱਥੇ ਇੱਕ ਸੂਤਰਾਂ ਤੋਂ ਹਵਾਲੇ ਤੋਂ ਖਬਰ ਆਈ ਸੀ ਕਿ ਲੱਕੀ ਪਟਿਆਲ ਦੇ ਨਾਲ ਇਹ ਗੁਰਗਾ ਜੁੜਿਆ ਹੋਇਆ ਸੀ, ਜਿਸ ਤੋਂ ਬਾਅਦ ਜਾ ਕੇ ਇਸ ਨੂੰ ਇਸ ਜਗ੍ਹਾ ਉੱਤੋਂ ਕਾਬੂ ਕੀਤਾ। ਇਸ ਮੌਕੇ ਦੀਪਕ ਪਰਾਗ ਐਸਐਸਪੀ ਮੋਹਾਲੀ ਪਹੁੰਚ ਕੇ ਨੇ, ਉਹਨਾਂ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਜੋਤ ਸਿੰਘ ਨਾਮ ਦਾ ਇੱਕ ਵਿਅਕਤੀ ਹੈਗਾ ਜੋ ਕਿ ਕ੍ਰਿਮੀਨਲ ਟਾਈਪ ਦਾ ਐਲੀਮੈਂਟ ਹੈਗਾ। ਇਹਦੇ ਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈ, ਜਿਹਦੇ ਵਿੱਚ ਆਰਮਸ ਐਕਟ ਦੇ ਵੀ ਪਰਚੇ ਹੈਗੇ ਆ। ਸਾਡੀ ਸੀਆਈਏ ਦੀ ਟੀਮ ਦੇ ਕੋਲ ਇਨਫੋਰਮੇਸ਼ਨ ਸੀਗੀ। ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਉਹਨਾਂ ਕੋਲ ਜਾਣਕਾਰੀ ਸੀਗੀ ਕਿ ਪਿੱਛੇ ਕੁਝ ਦਿਨ ਪਹਿਲਾਂ ਹੀ ਇਹ ਜੇਲ੍ਹ ਤੋਂ ਬਾਹਰ ਆਇਆ, ਆ ਕੇ ਦੁਬਾਰਾ ਆਰਮਸ ਦੀ ਜਿਹੜੀ ਹੈਗੀ ਆਰਮਸ ਦੀ ਐਕਟੀਵਿਟੀ ਦੇ ਵਿੱਚ ਲਿਪਤ ਹੋਣ ਲੱਗਿਆ ਹੈ। ਸੋ ਇਨਫੋਰਮੇਸ਼ਨ ਤੇ ਇਹਨਾਂ ਨੇ ਅੱਜ ਮੁੱਲਾਂਪੁਰ ਦੇ ਵਿੱਚ ਇਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ। ਸੋ ਇਹਦੇ ਕੋਲੋਂ ਜਿਹੜਾ ਹੈਗਾ ਇੱਕ ਦੇਸੀ ਸਟੈਨ ਗਨ ਇਹਨੇ ਬਣਾਈ ਹੋਈ ਹੈ, ਉਹ ਵੈਪਨ ਹੈਗਾ ਇਹਦੇ ਕੋਲ। ਤੋਂ ਇਹਨੇ ਪੁਲਿਸ ਤੇ ਫਾਇਰਿੰਗ ਦੀ ਕੋਸ਼ਿਸ਼ ਕੀਤੀ, ਜਵਾਬੀ ਕ੍ਰਾਸ ਫਾਇਰ ਦੇ ਵਿੱਚ ਜ਼ਖਮੀ ਹੋ ਗਿਆ। ਇਹ ਜ਼ਖਮੀ ਵਿਅਕਤੀ ਨੂੰ ਜਿਹੜਾ ਹੈਗਾ ਅਸੀਂ ਹਸਪਤਾਲ ਦਾਖਲ ਕਰਾਇਆ। ਇਹਦੇ ਕੋਲ ਜਿਹੜੇ ਵੈਪਨ ਬਰਾਮਦ ਹੋਏ ਹੈ, ਦੋ ਮੈਗਜ਼ੀਨ ਤਾਂ ਉਸੇ ਵੈਪਨ ਦੀ ਹੈਗੀ ਜਿਹੜੀ ਦੇਸੀ ਸਟੈਨ ਗਨ ਇਹਨੇ ਬਣਾਈ ਸੀਗੀ, ਦੋ ਮੈਗਜ਼ੀਨ ਕਿਸੇ ਹੋਰ ਵੈਪਨ ਦੀ ਵੀ, ਦੋ ਤਿੰਨ ਮੈਗਜ਼ੀਨਸ ਮਿਲੀ ਹੈਗੀ। ਸੋ ਸਾਨੂੰ ਇਹ ਉਮੀਦ ਹੈ ਕਿ ਫਰਦਰ ਇੰਟਰੋਗੇਸ਼ਨ ਦੇ ਵਿੱਚ ਹੋ ਸਕਦਾ ਹੈ ਕੁਝ ਹੋਰ ਵੀ ਵੈਪਨ ਦੀ ਰਿਕਵਰੀ ਪੋਸੀਬਲ।
ਸਰ, ਜਿਸ ਵਕਤ ਇੱਥੇ ਐਨਕਾਊਂਟਰ ਹੋਇਆ, ਜਦੋਂ ਪੁਲਿਸ ਇੱਥੇ ਪਹੁੰਚੀ ਸੀ ਤੇ ਨਵਜੋਤ ਇਕੱਲਾ ਹੀ ਸੀਗਾ ਜਾਂ ਉਸਦੇ ਹੋਰ ਕੋਈ ਸਾਥੀ ਵੀ ਮੌਜੂਦ?
ਉਹ ਡਿਟੇਲ ਜਿਹੜੀ ਵੀ ਹੈਗੀ ਅਸੀਂ ਪ੍ਰੈਸ ਨੋਟ ਦੇ ਰਾਹੀਂ ਸ਼ੇਅਰ
ਸਰ, ਕਿਸੇ ਪੁਲਿਸ ਮੁਲਾਜ਼ਮ ਤੇ ਵੀ ਕੋਈ ਲੱਗੀ ਹੈ ਸੱਟ ਫੇਟ?
ਪੁਲਿਸ ਮੁਲਾਜ਼ਮਾਂ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀਗੀ, ਬਟ ਥੈਂਕਫੁਲੀ ਉਹ ਬਚ ਗਏ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੋਈ ਸਾਹਮਣੇ ਆਇਆ ਕਿ ਇਸ ਏਰੀਆ ਦੇ ਵਿੱਚ ਕੀ ਕਰ ਰਿਹਾ ਸੀ? ਇਹਦਾ ਆਪਣਾ ਘਰ ਹੈ ਜਾਂ ਰੈਂਟਡ ਹੈ ਜਾਂ ਕੀ ਕਰ ਰਿਹਾ ਸੀਗਾ?
ਇਹ ਪ੍ਰਾਇਮਰੀ ਤਾਂ ਜਿਹੜੀ ਇਨਫੋਰਮੇਸ਼ਨ ਹੈਗੀ ਕਿ ਇਹਦਾ ਆਪ ਦਾ ਹੀ ਘਰ ਦੱਸਦੇ, ਇਹਦਾ ਆਪ ਦਾ ਪਲਾਟ ਹੈਗਾ, ਆਪ ਦਾ ਘਰ ਹੈ, ਬਟ ਬਾਕੀ ਜਿਹੜੀ ਇਹ ਤਫਤੀਸ਼ ਦੇ ਦੌਰਾਨ ਪਤਾ ਲੱਗੇਗਾ।
ਓਕੇ। ਰਹਿਣ ਵਾਲਾ ਕਿੱਥੇ ਦਾ ਸਰ ਇਹ?
ਇਹ ਇੱਥੇ ਨੇੜੇ ਇਹਦਾ ਪਿੰਡ ਹੈਗਾ ਮੁੱਲਾਂਪੁਰ ਦੇ ਵਿੱਚ, ਇੱਥੋਂ ਦੇ ਰਹਿਣ ਵਾਲਾ ਹੈ।
ਸਰ, ਕਿਸੇ ਗੈਂਗਸ ਨਾਲ ਵੀ ਸੰਬੰਧ ਰੱਖਦਾ?
ਦੇਖੋ, ਪਹਿਲਾਂ ਵੀ ਮੈਂ ਇਹੀ ਗੱਲ ਕਹੀ ਸੀਗੀ ਕਿ ਸਾਨੂੰ ਇਸ ਚੀਜ਼ ਤੋਂ ਕੋਈ ਮਤਲਬ ਨਹੀਂ ਹੈ ਕਿ ਕੋਈ ਵਿਅਕਤੀ ਕਿਸੇ ਗੈਂਗ ਦਾ ਹੈ, ਕਿਸੇ ਛੋਟੇ ਗਿਰੋਹ ਦਾ ਹੈ ਜਾਂ ਫਿਰ ਲੋਨ ਵੁਲਫ ਹੈਗਾ। ਜਿਹੜਾ ਵੀ ਵਿਅਕਤੀ ਕਾਨੂੰਨ ਨੂੰ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕਰਦਾ ਹੈ, ਆਰਮਸ ਐਮੂਨੀਸ਼ਨ ਨਾਲ ਲੋਕ ਸ਼ਾਂਤੀ ਭੰਗ ਕਰਨ ਦੀ, ਲੋਕਾਂ ਨੂੰ ਹੈਰੈਸ ਕਰਨ ਦੀ ਕੋਸ਼ਿਸ਼ ਕਰਦਾ ਹੈ, ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ। Thank you.
ਇਸ ਵੇਲੇ ਦੀ ਬਹੁਤ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਨਜ਼ਦੀਕ ਇਕੋ ਸਿਟੀ ਦੀ, ਇਕੋ ਸਿਟੀ ਨਿਊ ਚੰਡੀਗੜ੍ਹ ਦੇ ਵਿੱਚ ਪੈਂਦਾ, ਜਿੱਥੇ ਕਿ ਸੀਏ ਸਟਾਫ ਖਰੜ ਪੁਲਿਸ ਨੂੰ, ਮੋਹਾਲੀ ਪੁਲਿਸ ਨੂੰ ਇੱਕ ਗੁਪਤ ਸੂਚਨਾ ਸੀ ਕਿ ਇਸ ਜਗ੍ਹਾ ਦੇ ਉੱਤੇ ਕਿਤੇ ਨਾ ਕਿਤੇ ਕਿਸੇ ਗੈਂਗਸਟਰ ਦਾ ਗੁਰਗਾ ਜਿਹੜਾ ਛਿਪੇ ਹੋਣ ਦੀ ਖਬਰ ਸੀ। ਇਹ ਘਰ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਦੋ ਤਿੰਨ ਕਮਰੇ ਜਿਹੜੇ ਪਾਏ ਹੋਏ ਨੇ, ਇਸ ਜਗ੍ਹਾ ਉੱਤੇ ਗੈਂਗਸਟਰ ਦੀ ਛਿਪੇ ਹੋਣ ਦੀ ਖਬਰ ਸੀ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਜਦੋਂ ਦੇਖਿਆ ਕਿ ਘੇਰਾ ਪਾਇਆ, ਉਸ ਤੋਂ ਬਾਅਦ ਜਾ ਕੇ ਜਿਹੜੀ ਮੌਕੇ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਗੈਂਗਸਟਰ ਦਾ ਗੁਰਗਾ ਦੱਸਿਆ ਰਿਹਾ ਕਿ ਇਸ ਜਗ੍ਹਾ ਤੋਂ ਛਿਪਿਆ ਹੋਇਆ ਸੀ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਜਦੋਂ ਘੇਰਾ ਪਾਇਆ, ਘੇਰਾ ਪਾਉਣ ਤੋਂ ਬਾਅਦ ਕਿਤੇ ਨਾ ਕਿਤੇ ਉਹ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ। ਤਾਂ ਇਸੇ ਜਗ੍ਹਾ, ਇਸੇ ਜਿਹੜਾ ਦਰਵਾਜ਼ਾ ਤੁਸੀਂ ਦੇਖ ਸਕਦੇ ਹੋ ਕਿ ਇਸੇ ਦਰਵਾਜ਼ੇ ਤੋਂ ਜਿਹੜਾ ਇਹ ਭੱਜਣ ਦੀ ਕੋਸ਼ਿਸ਼ ਕਰਨ ਲੱਗਿਆ ਸੀ। ਇਸ ਨੂੰ ਲੈ ਕੇ ਮੌਕੇ ਤੇ ਜਦੋਂ ਪੁਲਿਸ ਪਹੁੰਚੀ ਹੈ ਤਾਂ ਪੁਲਿਸ ਨੇ ਉਸ ਨੂੰ ਜੋ ਹਥਿਆਰ ਉਸ ਗੈਂਗਸਟਰ ਦੇ ਗੁਰਗੇ ਕੋਲ ਸੀ, ਉਸ ਨੂੰ ਹਥਿਆਰ ਗਿਰਾਉਣ ਵਾਸਤੇ ਗਿਆ, ਪਰ ਉਲਟਾ ਦੱਸਿਆ ਕਿ ਪੁਲਿਸ ਦੇ ਉੱਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ, ਜਿਸ ਤੋਂ ਬਾਅਦ ਜਾ ਕੇ ਗੈਂਗਸਟਰ ਦੇ ਗੁਰਗੇ ਦੇ ਗੋਲੀ ਲੱਗੀ ਹੈ। ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਤੇ ਪਹੁੰਚਾਇਆ। ਇਸ ਨੂੰ ਲੈ ਕੇ ਮੌਕੇ ਤੇ ਐਸਐਸਪੀ ਮੋਹਾਲੀ ਦੇ ਦੀਪਕ ਪਰਾਗ ਜੀ ਪਹੁੰਚੇ ਹੋਏ ਸੀ ਤੇ ਨਾਲ ਦੀ ਨਾਲ ਸੀਆਈਏ ਸਟਾਫ ਦੀ ਟੀਮਾਂ, ਫੋਰੈਂਸਿਕ ਟੀਮਾਂ ਤੁਸੀਂ ਦਿਖਾ ਦਿੰਦੇ ਹਾਂ ਅੰਦਰ ਤੋਂ, ਤਾਂ ਅੰਦਰ ਦੀ ਤਸਵੀਰਾਂ ਦਿਖਾ ਦਿੰਦੇ ਹਾਂ, ਜਿੱਥੇ ਕਿ ਫੋਰੈਂਸਿਕ ਟੀਮਾਂ ਜਿਹੜੀਆਂ ਜਾਂਚ ਕਰ ਰਹੀਆਂ ਨੇ। ਤਾਂ ਮੌਕੇ ਤੇ ਜਿਹੜੀ ਮੌਕੇ ਹਥਿਆਰ ਵੀ ਨੇ, ਉਹ ਵੀ ਜਿਹੜੇ ਪੁਲਿਸ ਨੇ ਬਰਾਮਦ ਕੀਤੇ ਨੇ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਇਹ ਪੂਰੀ ਅੱਜ ਇੱਕ ਕਿਤੇ ਨਾ ਕਿਤੇ ਰਿਹਾਇਸ਼ੀ ਏਰੀਆ ਦੇ ਵਿੱਚ, ਜਿੱਥੇ ਕਿ ਕਾਫੀ ਲੋਕ, ਜੇ ਆਪਾਂ ਗੱਲ ਕਰੀਏ ਤਾਂ ਨਿਊ ਚੰਡੀਗੜ੍ਹ ਦਾ ਇਕੋ ਸਿਟੀ ਦਾ ਉਹ ਏਰੀਆ ਜਿਹੜਾ ਪੋਰਸ਼ ਏਰੀਆ ਮੰਨਿਆ ਜਾਂਦਾ, ਕਾਫੀ ਜਿਹੜੇ ਪਰਿਵਾਰ ਇਸ ਜਗ੍ਹਾ ਉੱਤੇ ਰਹਿੰਦੇ ਨੇ, ਪਰ ਕਿਸੇ ਨੂੰ ਕੰਨੋ ਕੰਨੀ ਖਬਰ ਨਹੀਂ ਸੀ ਕਿ ਇਸ ਜਗ੍ਹਾ ਉੱਤੇ ਇਸ ਤਰੀਕੇ ਦਾ ਖਤਰਨਾਕ ਗੈਂਗਸਟਰ ਦਾ ਗੁਰਗਾ ਵੀ ਜਿਹੜਾ ਛਿਪਿਆ ਹੋ ਸਕਦਾ ਹੈ। ਜਿਸ ਤਰੀਕੇ ਨਾਲ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਭਾਵੇਂ ਕਿਸੇ ਵੀ ਗੈਂਗਸਟਰ ਦੇ ਨਾਲ ਸੰਬੰਧ ਰੱਖਦਾ ਹੋਵੇ, ਪਰ ਜਿੱਥੇ ਇੱਕ ਸੂਤਰਾਂ ਤੋਂ ਹਵਾਲੇ ਤੋਂ ਖਬਰ ਆਈ ਸੀ ਕਿ ਲੱਕੀ ਪਟਿਆਲ ਦੇ ਨਾਲ ਇਹ ਗੁਰਗਾ ਜੁੜਿਆ ਹੋਇਆ ਸੀ, ਜਿਸ ਤੋਂ ਬਾਅਦ ਜਾ ਕੇ ਇਸ ਨੂੰ ਇਸ ਜਗ੍ਹਾ ਉੱਤੋਂ ਕਾਬੂ ਕੀਤਾ। ਇਸ ਮੌਕੇ ਦੀਪਕ ਪਰਾਗ ਐਸਐਸਪੀ ਮੋਹਾਲੀ ਪਹੁੰਚ ਕੇ ਨੇ, ਉਹਨਾਂ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਜੋਤ ਸਿੰਘ ਨਾਮ ਦਾ ਇੱਕ ਵਿਅਕਤੀ ਹੈਗਾ ਜੋ ਕਿ ਕ੍ਰਿਮੀਨਲ ਟਾਈਪ ਦਾ ਐਲੀਮੈਂਟ ਹੈਗਾ। ਇਹਦੇ ਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈ, ਜਿਹਦੇ ਵਿੱਚ ਆਰਮਸ ਐਕਟ ਦੇ ਵੀ ਪਰਚੇ ਹੈਗੇ ਆ। ਸਾਡੀ CIA ਦੀ ਟੀਮ ਦੇ ਕੋਲ ਇਨਫੋਰਮੇਸ਼ਨ ਸੀਗੀ, ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਉਹਨਾਂ ਕੋਲ ਜਾਣਕਾਰੀ ਸੀਗੀ ਕਿ ਪਿੱਛੇ ਕੁਝ ਦਿਨ ਪਹਿਲਾਂ ਹੀ ਇਹ ਜੇਲ੍ਹ ਤੋਂ ਬਾਹਰ ਆਇਆ, ਆ ਕੇ ਦੁਬਾਰਾ ਆਰਮਸ ਦੀ ਜਿਹੜੀ ਹੈਗੀ ਆਰਮਸ ਦੀ ਐਕਟੀਵਿਟੀ ਦੇ ਵਿੱਚ ਲਿਪਤ ਹੋਣ ਲੱਗਿਆ ਹੈ। ਸੋ ਇਨਫੋਰਮੇਸ਼ਨ ਤੇ ਇਹਨਾਂ ਨੇ ਅੱਜ ਮੁੱਲਾਂਪੁਰ ਦੇ ਵਿੱਚ ਇਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ। ਸੋ ਇਹਦੇ ਕੋਲੋਂ ਜਿਹੜਾ ਹੈਗਾ ਇੱਕ ਦੇਸੀ ਸਟੈਨਗਨ ਇਹਨੇ ਬਣਾਈ ਹੋਈ ਹੈ, ਉਹ ਵੈਪਨ ਹੈਗਾ ਇਹਦੇ ਕੋਲ। ਤੋਂ ਇਹਨੇ ਪੁਲਿਸ ਤੇ ਫਾਇਰਿੰਗ ਦੀ ਕੋਸ਼ਿਸ਼ ਕੀਤੀ, ਜਵਾਬੀ ਕ੍ਰਾਸ ਫਾਇਰ ਦੇ ਵਿੱਚ ਜ਼ਖਮੀ ਹੋ ਗਿਆ। ਇਹ ਜ਼ਖਮੀ ਵਿਅਕਤੀ ਨੂੰ ਜਿਹੜਾ ਹੈਗਾ ਅਸੀਂ ਹਸਪਤਾਲ ਦਾਖਲ ਕਰਾਇਆ। ਇਹਦੇ ਕੋਲ ਜਿਹੜੇ ਵੈਪਨ ਬਰਾਮਦ ਹੋਏ ਹੈ, ਦੋ ਮੈਗਜ਼ੀਨ ਤਾਂ ਉਸੇ ਵੈਪਨ ਦੀ ਹੈਗੀ ਜਿਹੜੀ ਦੇਸੀ ਸਟੈਨਗਨ ਇਹਨੇ ਬਣਾਈ ਸੀਗੀ, ਦੋ ਮੈਗਜ਼ੀਨ, ਕਿਸੇ ਹੋਰ ਵੈਪਨ ਦੀ ਵੀ ਦੋ ਤਿੰਨ ਮੈਗਜ਼ੀਨਸ ਮਿਲੀ ਹੈਗੀ। ਸੋ ਸਾਨੂੰ ਇਹ ਉਮੀਦ ਹੈ ਕਿ ਫਰਦਰ ਇੰਟਰੋਗੇਸ਼ਨ ਦੇ ਵਿੱਚ ਹੋ ਸਕਦਾ ਹੈ ਕੁਝ ਹੋਰ ਵੀ ਵੈਪਨ ਦੀ ਰਿਕਵਰੀ ਪੋਸੀਬਲ।
ਸਰ, ਜਿਸ ਵਕਤ ਇੱਥੇ ਇਨਕਾਊਂਟਰ ਹੋਇਆ, ਜਦੋਂ ਪੁਲਿਸ ਇੱਥੇ ਪਹੁੰਚੀ ਸੀ ਤੇ ਨਵਜੋਤ ਇਕੱਲਾ ਹੀ ਸੀਗਾ ਜਾਂ ਉਸਦੇ ਹੋਰ ਕੋਈ ਸਾਥੀ ਵੀ ਮੌਜੂਦ
ਉਹ ਡਿਟੇਲ ਜਿਹੜੀ ਵੀ ਹੈਗੀ, ਅਸੀਂ ਪ੍ਰੈਸ ਨੋਟ ਦੇ ਰਾਹੀਂ ਸ਼ੇਅਰ ਕਰਾਂਗੇ।
ਸਰ, ਕਿਸੇ ਪੁਲਿਸ ਮੁਲਾਜ਼ਮ ਤੇ ਵੀ ਕੋਈ ਲੱਗੀ ਹੈ ਸੱਟ ਫੇਟ?
ਪੁਲਿਸ ਮੁਲਾਜ਼ਮਾਂ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀਗੀ, ਬਟ ਥੈਂਕਫੁਲੀ ਉਹ ਬਚ ਗਏ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੋਈ ਸਾਹਮਣੇ ਆਇਆ ਕਿ ਇਸ ਏਰੀਆ ਦੇ ਵਿੱਚ ਕੀ ਕਰ ਰਿਹਾ ਸੀ? ਇਹਦਾ ਆਪਣਾ ਘਰ ਹੈ ਜਾਂ ਰੈਂਟਡ ਹੈ ਜਾਂ ਕੀ ਕਰ ਰਿਹਾ ਸੀਗਾ?
ਇਹ ਪ੍ਰਾਇਮਰੀ ਤਾਂ ਜਿਹੜੀ ਇਨਫੋਰਮੇਸ਼ਨ ਹੈਗੀ ਕਿ ਇਹਦਾ ਆਪ ਦਾ ਹੀ ਘਰ ਦੱਸਦੇ, ਇਹਦਾ ਆਪ ਦਾ ਪਲਾਟ ਹੈਗਾ, ਆਪ ਦਾ ਘਰ ਹੈ, ਬਟ ਬਾਕੀ ਜਿਹੜੀ ਇਹ ਤਫਤੀਸ਼ ਦੇ ਦੌਰਾਨ ਪਤਾ ਲੱਗੇਗਾ।
ਓਕੇ। ਰਹਿਣ ਵਾਲਾ ਕਿੱਥੇ ਦਾ ਹੈ ਸਰ ਇਹ?
ਇਹ ਇੱਥੇ ਨੇੜੇ ਇਹਦਾ ਪਿੰਡ ਹੈਗਾ ਮੁੱਲਾਂਪੁਰ ਦੇ ਵਿੱਚ, ਇੱਥੋਂ ਦੇ ਰਹਿਣ ਵਾਲਾ ਹੈ।
ਸਰ, ਕਿਸੇ ਗੈਂਗਸ ਨਾਲ ਵੀ ਸੰਬੰਧ ਰੱਖਦਾ?
ਦੇਖੋ, ਪਹਿਲਾਂ ਵੀ ਮੈਂ ਇਹੀ ਗੱਲ ਕਹੀ ਸੀਗੀ ਕਿ ਸਾਨੂੰ ਇਸ ਚੀਜ਼ ਤੋਂ ਕੋਈ ਮਤਲਬ ਨਹੀਂ ਹੈ ਕਿ ਕੋਈ ਵਿਅਕਤੀ ਕਿਸੇ ਗੈਂਗ ਦਾ ਹੈ, ਕਿਸੇ ਛੋਟੇ ਗਿਰੋਹ ਦਾ ਹੈ ਜਾਂ ਫਿਰ ਲੋਨ ਵੁਲਫ ਹੈਗਾ। ਜਿਹੜਾ ਵੀ ਵਿਅਕਤੀ ਕਾਨੂੰਨ ਨੂੰ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕਰਦਾ ਹੈ, ਆਰਮਸ ਐਮੂਨੀਸ਼ਨ ਨਾਲ ਲੋਕ ਸ਼ਾਂਤੀ ਭੰਗ ਕਰਨ ਦੀ, ਲੋਕਾਂ ਨੂੰ ਹੈਰੈਸ ਕਰਨ ਦੀ ਕੋਸ਼ਿਸ਼ ਕਰਦਾ ਹੈ, ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ। Thank you.
ਇਸ ਵੇਲੇ ਦੀ ਬਹੁਤ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਨਜ਼ਦੀਕ ਇਕੋ ਸਿਟੀ ਦੀ। ਇਕੋ ਸਿਟੀ ਨਿਊ ਚੰਡੀਗੜ੍ਹ ਦੇ ਵਿੱਚ ਪੈਂਦਾ, ਜਿੱਥੇ ਕਿ ਸੀਆਈਏ ਸਟਾਫ ਖਰੜ ਪੁਲਿਸ ਨੂੰ, ਮੋਹਾਲੀ ਪੁਲਿਸ ਨੂੰ ਇੱਕ ਗੁਪਤ ਸੂਚਨਾ ਸੀ ਕਿ ਇਸ ਜਗ੍ਹਾ ਦੇ ਉੱਤੇ ਕਿਤੇ ਨਾ ਕਿਤੇ ਕਿਸੇ ਗੈਂਗਸਟਰ ਦਾ ਗੁਰਗਾ ਜਿਹੜਾ ਛਿਪੇ ਹੋਣ ਦੀ ਖਬਰ ਸੀ। ਇਹ ਘਰ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਦੋ ਤਿੰਨ ਕਮਰੇ ਜਿਹੜੇ ਪਾਏ ਹੋਏ ਨੇ, ਇਸ ਜਗ੍ਹਾ ਦੇ ਉੱਤੇ ਗੈਂਗਸਟਰ ਦੀ ਛਿਪੇ ਹੋਣ ਦੀ ਖਬਰ ਸੀ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਜਦੋਂ ਦੇਖਿਆ ਕਿ ਘੇਰਾ ਪਾਇਆ, ਉਸ ਤੋਂ ਬਾਅਦ ਜਾ ਕੇ ਜਿਹੜੀ ਮੌਕੇ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਗੈਂਗਸਟਰ ਦਾ ਗੁਰਗਾ ਦੱਸਿਆ ਰਿਹਾ ਕਿ ਇਸ ਜਗ੍ਹਾ ਤੋਂ ਛਿਪਿਆ ਹੋਇਆ ਸੀ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਜਦੋਂ ਘੇਰਾ ਪਾਇਆ, ਘੇਰਾ ਪਾਉਣ ਤੋਂ ਬਾਅਦ ਕਿਤੇ ਨਾ ਕਿਤੇ ਉਹ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਤਾਂ ਇਸੇ ਜਗ੍ਹਾ, ਇਸੇ ਜਿਹੜਾ ਦਰਵਾਜ਼ਾ ਤੁਸੀਂ ਦੇਖ ਸਕਦੇ ਹੋ ਕਿ ਇਸੇ ਦਰਵਾਜ਼ੇ ਤੋਂ ਜਿਹੜਾ ਇਹ ਭੱਜਣ ਦੀ ਕੋਸ਼ਿਸ਼ ਕਰਨ ਲੱਗਿਆ ਸੀ। ਇਸ ਨੂੰ ਲੈ ਕੇ ਮੌਕੇ ਤੇ ਜਦੋਂ ਪੁਲਿਸ ਪਹੁੰਚੀ ਹੈ ਤਾਂ ਪੁਲਿਸ ਨੇ ਉਸ ਨੂੰ ਜੋ ਹਥਿਆਰ ਉਸ ਗੈਂਗਸਟਰ ਦੇ ਗੁਰਗੇ ਕੋਲ ਸੀ, ਉਸ ਨੂੰ ਹਥਿਆਰ ਗਿਰਾਉਣ ਵਾਸਤੇ ਗਿਆ, ਪਰ ਉਲਟਾ ਦੱਸਿਆ ਕਿ ਪੁਲਿਸ ਦੇ ਉੱਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ, ਜਿਸ ਤੋਂ ਬਾਅਦ ਜਾ ਕੇ ਗੈਂਗਸਟਰ ਦੇ ਗੁਰਗੇ ਦੇ ਗੋਲੀ ਲੱਗੀ ਹੈ। ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਤੇ ਪਹੁੰਚਾਇਆ। ਇਸ ਨੂੰ ਲੈ ਕੇ ਮੌਕੇ ਤੇ ਐਸਐਸਪੀ ਮੋਹਾਲੀ ਦੇ ਦੀਪਕ ਪਰਾਗ ਜੀ ਪਹੁੰਚੇ ਹੋਏ ਸੀ ਤੇ ਨਾਲ ਦੀ ਨਾਲ ਸੀਆਈਏ ਸਟਾਫ ਦੀ ਟੀਮਾਂ, ਫੋਰੈਂਸਿਕ ਟੀਮਾਂ ਤੁਸੀਂ ਦਿਖਾ ਦਿੰਦੇ ਹਾਂ ਅੰਦਰ ਤੋਂ, ਤਾਂ ਅੰਦਰ ਦੀ ਤਸਵੀਰਾਂ ਦਿਖਾ ਦਿੰਦੇ ਹਾਂ, ਜਿੱਥੇ ਕਿ ਫੋਰੈਂਸਿਕ ਟੀਮਾਂ ਜਿਹੜੀਆਂ ਜਾਂਚ ਕਰ ਰਹੀਆਂ ਨੇ। ਤਾਂ ਮੌਕੇ ਤੇ ਜਿਹੜੀ ਮੌਕੇ ਹਥਿਆਰ ਵੀ ਨੇ, ਉਹ ਵੀ ਜਿਹੜੇ ਪੁਲਿਸ ਨੇ ਬਰਾਮਦ ਕੀਤੇ ਨੇ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਇਹ ਪੂਰੀ ਅੱਜ ਇੱਕ ਕਿਤੇ ਨਾ ਕਿਤੇ ਰਿਹਾਇਸ਼ੀ ਏਰੀਏ ਦੇ ਵਿੱਚ, ਜਿੱਥੇ ਕਿ ਕਾਫੀ ਲੋਕ, ਜੇ ਆਪਾਂ ਗੱਲ ਕਰੀਏ ਤਾਂ ਨਿਊ ਚੰਡੀਗੜ੍ਹ ਦਾ ਇਕੋ ਸਿਟੀ ਦਾ ਉਹ ਏਰੀਆ ਜਿਹੜਾ ਪੋਰਸ਼ ਏਰੀਆ ਮੰਨਿਆ ਜਾਂਦਾ, ਕਾਫੀ ਜਿਹੜੇ ਪਰਿਵਾਰ ਇਸ ਜਗ੍ਹਾ ਉੱਤੇ ਰਹਿੰਦੇ ਨੇ, ਪਰ ਕਿਸੇ ਨੂੰ ਕੰਨੋ ਕੰਨੀ ਖਬਰ ਨਹੀਂ ਸੀ ਕਿ ਇਸ ਜਗ੍ਹਾ ਉੱਤੇ ਇਸ ਤਰੀਕੇ ਦਾ ਖਤਰਨਾਕ ਗੈਂਗਸਟਰ ਦਾ ਗੁਰਗਾ ਵੀ ਜਿਹੜਾ ਛਿਪਿਆ ਹੋ ਸਕਦਾ ਹੈ। ਜਿਸ ਤਰੀਕੇ ਨਾਲ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਭਾਵੇਂ ਕਿਸੇ ਵੀ ਗੈਂਗਸਟਰ ਦੇ ਨਾਲ ਸੰਬੰਧ ਰੱਖਦਾ ਹੋਵੇ, ਪਰ ਜਿੱਥੇ ਇੱਕ ਸੂਤਰਾਂ ਤੋਂ ਹਵਾਲੇ ਤੋਂ ਖਬਰ ਆਈ ਸੀ ਕਿ ਲੱਕੀ ਪਟਿਆਲ ਦੇ ਨਾਲ ਇਹ ਗੁਰਗਾ ਜੁੜਿਆ ਹੋਇਆ ਸੀ, ਜਿਸ ਤੋਂ ਬਾਅਦ ਜਾ ਕੇ ਇਸ ਨੂੰ ਇਸ ਜਗ੍ਹਾ ਉੱਤੋਂ ਕਾਬੂ ਕੀਤਾ। ਇਸ ਮੌਕੇ ਦੀਪਕ ਪਰਾਗ ਐਸਐਸਪੀ ਮੋਹਾਲੀ ਪਹੁੰਚ ਕੇ ਨੇ, ਉਹਨਾਂ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਜੋਤ ਸਿੰਘ ਨਾਮ ਦਾ ਇੱਕ ਵਿਅਕਤੀ ਹੈਗਾ ਜੋ ਕਿ ਕ੍ਰਿਮੀਨਲ ਟਾਈਪ ਦਾ ਐਲੀਮੈਂਟ ਹੈਗਾ। ਇਹਦੇ ਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈ, ਜਿਹਦੇ ਵਿੱਚ ਆਰਮਸ ਐਕਟ ਦੇ ਵੀ ਪਰਚੇ ਹੈਗੇ ਆ। ਸਾਡੀ CIA ਦੀ ਟੀਮ ਦੇ ਕੋਲ ਇਨਫੋਰਮੇਸ਼ਨ ਸੀਗੀ। ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਉਹਨਾਂ ਕੋਲ ਜਾਣਕਾਰੀ ਸੀਗੀ ਕਿ ਪਿੱਛੇ ਕੁਝ ਦਿਨ ਪਹਿਲਾਂ ਹੀ ਇਹ ਜੇਲ੍ਹ ਤੋਂ ਬਾਹਰ ਆਇਆ, ਆ ਕੇ ਦੁਬਾਰਾ ਆਰਮਸ ਦੀ ਜਿਹੜੀ ਹੈਗੀ ਆਰਮਸ ਦੀ ਐਕਟੀਵਿਟੀ ਦੇ ਵਿੱਚ ਲਿਪਤ ਹੋਣ ਲੱਗਿਆ ਹੈ। ਸੋ ਇਨਫੋਰਮੇਸ਼ਨ ਤੇ ਇਹਨਾਂ ਨੇ ਅੱਜ ਮੁੱਲਾਂਪੁਰ ਦੇ ਵਿੱਚ ਇਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ। ਸੋ ਇਹਦੇ ਕੋਲੋਂ ਜਿਹੜਾ ਹੈਗਾ ਇੱਕ ਦੇਸੀ ਸਟੈਨਗਨ ਇਹਨੇ ਬਣਾਈ ਹੋਈ ਹੈ, ਉਹ ਵੈਪਨ ਹੈਗਾ ਇਹਦੇ ਕੋਲ।
ਤੋਂ ਇਹਨੇ ਪੁਲਿਸ ਤੇ ਫਾਇਰਿੰਗ ਦੀ ਕੋਸ਼ਿਸ਼ ਕੀਤੀ, ਜਵਾਬੀ ਕ੍ਰਾਸ ਫਾਇਰ ਦੇ ਵਿੱਚ ਜ਼ਖਮੀ ਹੋ ਗਿਆ। ਇਹ ਜ਼ਖਮੀ ਵਿਅਕਤੀ ਨੂੰ ਜਿਹੜਾ ਹੈਗਾ ਅਸੀਂ ਹਸਪਤਾਲ ਦਾਖਲ ਕਰਾਇਆ। ਇਹਦੇ ਕੋਲ ਜਿਹੜੇ ਵੈਪਨ ਬਰਾਮਦ ਹੋਏ ਹੈ, ਦੋ ਮੈਗਜ਼ੀਨ ਤਾਂ ਉਸੇ ਵੈਪਨ ਦੀ ਹੈਗੀ ਜਿਹੜੀ ਦੇਸੀ ਸਟੈਨ ਗਨ ਇਹਨੇ ਬਣਾਈ ਸੀਗੀ, ਦੋ ਮੈਗਜ਼ੀਨ ਕਿਸੇ ਹੋਰ ਵੈਪਨ ਦੀ ਵੀ, ਦੋ ਤਿੰਨ ਮੈਗਜ਼ੀਨਸ ਮਿਲੀ ਹੈਗੀ। ਸੋ ਸਾਨੂੰ ਇਹ ਉਮੀਦ ਹੈ ਕਿ ਫਰਦਰ ਇੰਟਰੋਗੇਸ਼ਨ ਦੇ ਵਿੱਚ ਹੋ ਸਕਦਾ ਹੈ ਕੁਝ ਹੋਰ ਵੀ ਵੈਪਨ ਦੀ ਰਿਕਵਰੀ ਪੋਸੀਬਲ।
ਸਰ, ਜਿਸ ਵਕਤ ਇੱਥੇ ਇਨਕਾਊਂਟਰ ਹੋਇਆ, ਜਦੋਂ ਪੁਲਿਸ ਇੱਥੇ ਪਹੁੰਚੀ ਸੀ ਤੇ ਨਵਜੋਤ ਇਕੱਲਾ ਹੀ ਸੀਗਾ ਜਾਂ ਉਸਦੇ ਹੋਰ ਕੋਈ ਸਾਥੀ ਵੀ ਮੌਜੂਦ
ਉਹ ਡਿਟੇਲ ਜਿਹੜੀ ਵੀ ਹੈਗੀ ਅਸੀਂ ਪ੍ਰੈਸ ਨੋਟ ਦੇ ਰਾਹੀਂ ਸ਼ੇਅਰ ਕਰਾਂਗੇ।
ਸਰ, ਕਿਸੇ ਪੁਲਿਸ ਮੁਲਾਜ਼ਮ ਤੇ ਵੀ ਕੋਈ ਲੱਗੀ ਹੈ ਸੱਟ ਫੇਟ?
ਪੁਲਿਸ ਮੁਲਾਜ਼ਮਾਂ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀਗੀ, ਬਟ ਥੈਂਕਫੁਲੀ ਉਹ ਬਚ ਗਏ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੋਈ ਸਾਹਮਣੇ ਆਇਆ ਕਿ ਇਸ ਏਰੀਆ ਦੇ ਵਿੱਚ ਕੀ ਕਰ ਰਿਹਾ ਸੀ? ਇਹਦਾ ਆਪਣਾ ਘਰ ਹੈ ਜਾਂ ਰੈਂਟਡ ਹੈ ਜਾਂ ਕੀ ਕਰ ਰਿਹਾ ਸੀਗਾ?
ਇਹ ਪ੍ਰਾਇਮਰੀ ਤਾਂ ਜਿਹੜੀ ਇਨਫੋਰਮੇਸ਼ਨ ਹੈਗੀ ਕਿ ਇਹਦਾ ਆਪ ਦਾ ਹੀ ਘਰ ਦੱਸਦੇ, ਇਹਦਾ ਆਪ ਦਾ ਪਲਾਟ ਹੈਗਾ, ਆਪ ਦਾ ਘਰ ਹੈ, ਬਟ ਬਾਕੀ ਜਿਹੜੀ ਇਹ ਤਫਤੀਸ਼ ਦੇ ਦੌਰਾਨ ਪਤਾ ਲੱਗੇਗਾ।
ਓਕੇ। ਰਹਿਣ ਵਾਲਾ ਕਿੱਥੇ ਦਾ ਸਰ ਇਹ?
ਇਹ ਇੱਥੇ ਨੇੜੇ ਇਹਦਾ ਪਿੰਡ ਹੈਗਾ ਮੁੱਲਾਂਪੁਰ ਦੇ ਵਿੱਚ, ਇੱਥੋਂ ਦੇ ਰਹਿਣ ਵਾਲਾ ਹੈ।
ਸਰ, ਕਿਸੇ ਗੈਂਗਸ ਨਾਲ ਵੀ ਸੰਬੰਧ ਰੱਖਦਾ?
ਦੇਖੋ, ਪਹਿਲਾਂ ਵੀ ਮੈਂ ਇਹੀ ਗੱਲ ਕਹੀ ਸੀਗੀ ਕਿ ਸਾਨੂੰ ਇਸ ਚੀਜ਼ ਤੋਂ ਕੋਈ ਮਤਲਬ ਨਹੀਂ ਹੈ ਕਿ ਕੋਈ ਵਿਅਕਤੀ ਕਿਸੇ ਗੈਂਗ ਦਾ ਹੈ, ਕਿਸੇ ਛੋਟੇ ਗਿਰੋਹ ਦਾ ਹੈ ਜਾਂ ਫਿਰ ਲੋਨ ਵੁਲਫ ਹੈਗਾ। ਜਿਹੜਾ ਵੀ ਵਿਅਕਤੀ ਕਾਨੂੰਨ ਨੂੰ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕਰਦਾ ਹੈ, ਆਰਮਸ ਐਮੂਨੀਸ਼ਨ ਨਾਲ ਲੋਕ ਸ਼ਾਂਤੀ ਭੰਗ ਕਰਨ ਦੀ, ਲੋਕਾਂ ਨੂੰ ਹੈਰੈਸ ਕਰਨ ਦੀ ਕੋਸ਼ਿਸ਼ ਕਰਦਾ ਹੈ, ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ। Thank you.
ਇਸ ਵੇਲੇ ਦੀ ਬਹੁਤ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਨਜ਼ਦੀਕ ਇਕੋ ਸਿਟੀ ਦੀ, ਇਕੋ ਸਿਟੀ ਨਿਊ ਚੰਡੀਗੜ੍ਹ ਦੇ ਵਿੱਚ ਪੈਂਦਾ, ਜਿੱਥੇ ਕਿ ਸੀਆਈਏ ਸਟਾਫ ਖਰੜ ਪੁਲਿਸ ਨੂੰ, ਮੋਹਾਲੀ ਪੁਲਿਸ ਨੂੰ ਇੱਕ ਗੁਪਤ ਸੂਚਨਾ ਸੀ ਕਿ ਇਸ ਜਗ੍ਹਾ ਦੇ ਉੱਤੇ ਕਿਤੇ ਨਾ ਕਿਤੇ ਕਿਸੇ ਗੈਂਗਸਟਰ ਦਾ ਗੁਰਗਾ ਜਿਹੜਾ ਛਿਪੇ ਹੋਣ ਦੀ ਖਬਰ ਸੀ। ਇਹ ਘਰ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਦੋ ਤਿੰਨ ਕਮਰੇ ਜਿਹੜੇ ਪਾਏ ਹੋਏ ਨੇ, ਇਸ ਜਗ੍ਹਾ ਉੱਤੇ ਗੈਂਗਸਟਰ ਦੀ ਛਿਪੇ ਹੋਣ ਦੀ ਖਬਰ ਸੀ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਜਦੋਂ ਦੇਖਿਆ ਕਿ ਘੇਰਾ ਪਾਇਆ, ਉਸ ਤੋਂ ਬਾਅਦ ਜਾ ਕੇ ਜਿਹੜੀ ਮੌਕੇ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਗੈਂਗਸਟਰ ਦਾ ਗੁਰਗਾ ਦੱਸਿਆ ਰਿਹਾ ਕਿ ਇਸ ਜਗ੍ਹਾ ਤੋਂ ਛਿਪਿਆ ਹੋਇਆ ਸੀ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਜਦੋਂ ਘੇਰਾ ਪਾਇਆ, ਘੇਰਾ ਪਾਉਣ ਤੋਂ ਬਾਅਦ ਕਿਤੇ ਨਾ ਕਿਤੇ ਉਹ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ। ਤਾਂ ਇਸੇ ਜਗ੍ਹਾ, ਇਸੇ ਜਿਹੜਾ ਦਰਵਾਜ਼ਾ ਤੁਸੀਂ ਦੇਖ ਸਕਦੇ ਹੋ ਕਿ ਇਸੇ ਦਰਵਾਜ਼ੇ ਤੋਂ ਜਿਹੜਾ ਇਹ ਭੱਜਣ ਦੀ ਕੋਸ਼ਿਸ਼ ਕਰਨ ਲੱਗਿਆ ਸੀ। ਇਸ ਨੂੰ ਲੈ ਕੇ ਮੌਕੇ ਤੇ ਜਦੋਂ ਪੁਲਿਸ ਪਹੁੰਚੀ ਹੈ ਤਾਂ ਪੁਲਿਸ ਨੇ ਉਸ ਨੂੰ ਜੋ ਹਥਿਆਰ ਉਸ ਗੈਂਗਸਟਰ ਦੇ ਗੁਰਗੇ ਕੋਲ ਸੀ, ਉਸ ਨੂੰ ਹਥਿਆਰ ਗਿਰਾਉਣ ਵਾਸਤੇ ਗਿਆ, ਪਰ ਉਲਟਾ ਦੱਸਿਆ ਕਿ ਪੁਲਿਸ ਦੇ ਉੱਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ, ਜਿਸ ਤੋਂ ਬਾਅਦ ਜਾ ਕੇ ਗੈਂਗਸਟਰ ਦੇ ਗੁਰਗੇ ਦੇ ਗੋਲੀ ਲੱਗੀ ਹੈ। ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਤੇ ਪਹੁੰਚਾਇਆ। ਇਸ ਨੂੰ ਲੈ ਕੇ ਮੌਕੇ ਤੇ ਐਸਐਸਪੀ ਮੋਹਾਲੀ ਦੇ ਦੀਪਕ ਪਰਾਗ ਜੀ ਪਹੁੰਚੇ ਹੋਏ ਸੀ ਤੇ ਨਾਲ ਦੀ ਨਾਲ ਸੀਆਈਏ ਸਟਾਫ ਦੀ ਟੀਮਾਂ, ਫੋਰੈਂਸਿਕ ਟੀਮਾਂ ਤੁਸੀਂ ਦਿਖਾ ਦਿੰਦੇ ਹਾਂ ਅੰਦਰ ਤੋਂ, ਤਾਂ ਅੰਦਰ ਦੀ ਤਸਵੀਰਾਂ ਦਿਖਾ ਦਿੰਦੇ ਹਾਂ, ਜਿੱਥੇ ਕਿ ਫੋਰੈਂਸਿਕ ਟੀਮਾਂ ਜਿਹੜੀਆਂ ਜਾਂਚ ਕਰ ਰਹੀਆਂ ਨੇ। ਤਾਂ ਮੌਕੇ ਤੇ ਜਿਹੜੀ ਮੌਕੇ ਤੇ ਹਥਿਆਰ ਵੀ ਨੇ, ਉਹ ਵੀ ਜਿਹੜੇ ਪੁਲਿਸ ਨੇ ਬਰਾਮਦ ਕੀਤੇ ਨੇ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਇਹ ਪੂਰੀ ਅੱਜ ਇੱਕ ਕਿਤੇ ਨਾ ਕਿਤੇ ਰਿਹਾਇਸ਼ੀ ਏਰੀਆ ਦੇ ਵਿੱਚ, ਜਿੱਥੇ ਕਿ ਕਾਫੀ ਲੋਕ, ਜੇ ਆਪਾਂ ਗੱਲ ਕਰੀਏ ਤਾਂ ਨਿਊ ਚੰਡੀਗੜ੍ਹ ਦਾ ਇਕੋ ਸਿਟੀ ਦਾ ਉਹ ਏਰੀਆ ਜਿਹੜਾ ਪੋਰਸ਼ ਏਰੀਆ ਮੰਨਿਆ ਜਾਂਦਾ, ਕਾਫੀ ਜਿਹੜੇ ਪਰਿਵਾਰ ਇਸ ਜਗ੍ਹਾ ਉੱਤੇ ਰਹਿੰਦੇ ਨੇ, ਪਰ ਕਿਸੇ ਨੂੰ ਕੰਨੋ ਕੰਨੀ ਖਬਰ ਨਹੀਂ ਸੀ ਕਿ ਇਸ ਜਗ੍ਹਾ ਉੱਤੇ ਇਸ ਤਰੀਕੇ ਦਾ ਖਤਰਨਾਕ ਗੈਂਗਸਟਰ ਦਾ ਗੁਰਗਾ ਵੀ ਜਿਹੜਾ ਛਿਪਿਆ ਹੋ ਸਕਦਾ ਹੈ। ਜਿਸ ਤਰੀਕੇ ਨਾਲ ਪੁਲਿਸ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ ਕਿ ਭਾਵੇਂ ਕਿਸੇ ਵੀ ਗੈਂਗਸਟਰ ਦੇ ਨਾਲ ਸੰਬੰਧ ਰੱਖਦਾ ਹੋਵੇ, ਪਰ ਜਿੱਥੇ ਇੱਕ ਸੂਤਰਾਂ ਤੋਂ ਹਵਾਲੇ ਤੋਂ ਖਬਰ ਆਈ ਸੀ ਕਿ ਲੱਕੀ ਪਟਿਆਲ ਦੇ ਨਾਲ ਇਹ ਗੁਰਗਾ ਜੁੜਿਆ ਹੋਇਆ ਸੀ, ਜਿਸ ਤੋਂ ਬਾਅਦ ਜਾ ਕੇ ਇਸ ਨੂੰ ਇਸ ਜਗ੍ਹਾ ਉੱਤੋਂ ਕਾਬੂ ਕੀਤਾ। ਇਸ ਮੌਕੇ ਦੀਪਕ ਪਰਾਗ ਐਸਐਸਪੀ ਮੋਹਾਲੀ ਪਹੁੰਚ ਕੇ ਨੇ, ਉਹਨਾਂ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਜੋਤ ਸਿੰਘ ਨਾਮ ਦਾ ਇੱਕ ਵਿਅਕਤੀ ਹੈਗਾ ਜੋ ਕਿ ਕ੍ਰਿਮੀਨਲ ਟਾਈਪ ਦਾ ਐਲੀਮੈਂਟ ਹੈਗਾ। ਇਹਦੇ ਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈ, ਜਿਹਦੇ ਵਿੱਚ ਆਰਮਸ ਐਕਟ ਦੇ ਵੀ ਪਰਚੇ ਹੈਗੇ ਆ।
ਸਾਡੀ CIA ਦੀ ਟੀਮ ਦੇ ਕੋਲ ਇਨਫੋਰਮੇਸ਼ਨ ਸੀਗੀ। ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਉਹਨਾਂ ਕੋਲ ਜਾਣਕਾਰੀ ਸੀ ਕਿ ਪਿੱਛੇ ਕੁਝ ਦਿਨ ਪਹਿਲਾਂ ਹੀ ਇਹ ਜੇਲ੍ਹ ਤੋਂ ਬਾਹਰ ਆਇਆ, ਆ ਕੇ ਦੁਬਾਰਾ ਆਰਮਸ ਦੀ ਜਿਹੜੀ ਹੈਗੀ ਆਰਮਸ ਦੀ ਐਕਟੀਵਿਟੀ ਦੇ ਵਿੱਚ ਲਿਪਤ ਹੋਣ ਲੱਗਿਆ ਹੈ। ਸੋ ਇਨਫੋਰਮੇਸ਼ਨ ਤੇ ਇਹਨਾਂ ਨੇ ਅੱਜ ਮੁੱਲਾਂਪੁਰ ਦੇ ਵਿੱਚ ਇਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ। ਸੋ ਇਹਦੇ ਕੋਲੋਂ ਜਿਹੜਾ ਹੈਗਾ ਇੱਕ ਦੇਸੀ ਸਟੈਨਗਨ ਇਹਨੇ ਬਣਾਈ ਹੋਈ ਹੈ, ਉਹ ਵੈਪਨ ਹੈਗਾ ਇਹਦੇ ਕੋਲ। ਤੋਂ ਇਹਨੇ ਪੁਲਿਸ ਤੇ ਫਾਇਰਿੰਗ ਦੀ ਕੋਸ਼ਿਸ਼ ਕੀਤੀ, ਜਵਾਬੀ ਕ੍ਰਾਸ ਫਾਇਰ ਦੇ ਵਿੱਚ ਜ਼ਖਮੀ ਹੋ ਗਿਆ। ਇਹ ਜ਼ਖਮੀ ਵਿਅਕਤੀ ਨੂੰ ਜਿਹੜਾ ਹੈਗਾ ਅਸੀਂ ਹਸਪਤਾਲ ਦਾਖਲ ਕਰਾਇਆ। ਇਹਦੇ ਕੋਲ ਜਿਹੜੇ ਵੈਪਨ ਬਰਾਮਦ ਹੋਏ ਹੈ, ਦੋ ਮੈਗਜ਼ੀਨ ਤਾਂ ਉਸੇ ਵੈਪਨ ਦੀ ਹੈਗੀ ਜਿਹੜੀ ਦੇਸੀ ਸਟੈਨਗਨ ਇਹਨੇ ਬਣਾਈ ਸੀਗੀ, ਦੋ ਮੈਗਜ਼ੀਨ ਕਿਸੇ ਹੋਰ ਵੈਪਨ ਦੀ ਵੀ, ਦੋ ਤਿੰਨ ਮੈਗਜ਼ੀਨਸ ਮਿਲੀ ਹੈਗੀ। ਸੋ ਸਾਨੂੰ ਇਹ ਉਮੀਦ ਹੈ ਕਿ ਫਰਦਰ ਇੰਟਰੋਗੇਸ਼ਨ ਦੇ ਵਿੱਚ ਹੋ ਸਕਦਾ ਹੈ ਕੁਝ ਹੋਰ ਵੀ ਵੈਪਨ ਦੀ ਰਿਕਵਰੀ ਪੋਸੀਬਲ।
ਸਰ, ਜਿਸ ਵਕਤ ਇੱਥੇ ਇਨਕਾਊਂਟਰ ਹੋਇਆ, ਜਦੋਂ ਪੁਲਿਸ ਇੱਥੇ ਪਹੁੰਚੀ ਸੀ ਤੇ ਨਵਜੋਤ ਇਕੱਲਾ ਹੀ ਸੀਗਾ ਜਾਂ ਉਸਦੇ ਹੋਰ ਕੋਈ ਸਾਥੀ ਵੀ ਮੌਜੂਦ ਸੀ?
ਉਹ ਡਿਟੇਲ ਜਿਹੜੀ ਵੀ ਹੈਗੀ ਅਸੀਂ ਪ੍ਰੈਸ ਨੋਟ ਦੇ ਰਾਹੀਂ ਸ਼ੇਅਰ ਕਰਾਂਗੇ।
ਸਰ, ਕਿਸੇ ਪੁਲਿਸ ਮੁਲਾਜ਼ਮ ਤੇ ਵੀ ਕੋਈ ਲੱਗੀ ਹੈ ਸੱਟ ਫੇਟ?
ਪੁਲਿਸ ਮੁਲਾਜ਼ਮਾਂ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀਗੀ, ਬਟ ਥੈਂਕਫੁਲੀ ਉਹ ਬਚ ਗਏ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੋਈ ਸਾਹਮਣੇ ਆਇਆ ਕਿ ਇਸ ਏਰੀਆ ਦੇ ਵਿੱਚ ਕੀ ਕਰ ਰਿਹਾ ਸੀ? ਇਹਦਾ ਆਪਣਾ ਘਰ ਹੈ ਜਾਂ ਰੈਂਟਡ ਹੈ ਜਾਂ ਕੀ ਕਰ ਰਿਹਾ ਸੀਗਾ?
ਇਹ ਪ੍ਰਾਇਮਰੀ ਤਾਂ ਜਿਹੜੀ ਇਨਫੋਰਮੇਸ਼ਨ ਹੈਗੀ ਕਿ ਇਹਦਾ ਆਪ ਦਾ ਹੀ ਘਰ ਦੱਸਦੇ, ਇਹਦਾ ਆਪ ਦਾ ਪਲਾਟ ਹੈਗਾ, ਆਪ ਦਾ ਘਰ ਹੈ, ਬਟ ਬਾਕੀ ਜਿਹੜੀ ਇਹ ਤਫਤੀਸ਼ ਦੇ ਦੌਰਾਨ ਪਤਾ ਲੱਗੇਗਾ।
ਓਕੇ। ਰਹਿਣ ਵਾਲਾ ਕਿੱਥੇ ਦਾ ਸਰ ਇਹ?
ਇਹ ਇੱਥੇ ਨੇੜੇ ਇਹਦਾ ਪਿੰਡ ਹੈਗਾ ਮੁੱਲਾਂਪੁਰ ਦੇ ਵਿੱਚ, ਇੱਥੋਂ ਦੇ ਰਹਿਣ ਵਾਲਾ ਹੈ।
ਸਰ, ਕਿਸੇ ਗੈਂਗਸ ਨਾਲ ਵੀ ਸੰਬੰਧ ਰੱਖਦਾ?
ਦੇਖੋ, ਪਹਿਲਾਂ ਵੀ ਮੈਂ ਇਹੀ ਗੱਲ ਕਹੀ ਸੀਗੀ ਕਿ ਸਾਨੂੰ ਇਸ ਚੀਜ਼ ਤੋਂ ਕੋਈ ਮਤਲਬ ਨਹੀਂ ਹੈ ਕਿ ਕੋਈ ਵਿਅਕਤੀ ਕਿਸੇ ਗੈਂਗ ਦਾ ਹੈ, ਕਿਸੇ ਛੋਟੇ ਗਿਰੋਹ ਦਾ ਹੈ ਜਾਂ ਫਿਰ ਲੋਨ ਵੁਲਫ ਹੈਗਾ। ਜਿਹੜਾ ਵੀ ਵਿਅਕਤੀ ਕਾਨੂੰਨ ਨੂੰ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕਰਦਾ ਹੈ, ਆਰਮਸ ਐਮੂਨੀਸ਼ਨ ਨਾਲ ਲੋਕ ਸ਼ਾਂਤੀ ਭੰਗ ਕਰਨ ਦੀ, ਲੋਕਾਂ ਨੂੰ ਹੈਰੈਸ ਕਰਨ ਦੀ ਕੋਸ਼ਿਸ਼ ਕਰਦਾ ਹੈ, ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ। Thank you.
ਇਸ ਵੇਲੇ ਦੀ ਬਹੁਤ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਨਜ਼ਦੀਕ ਇਕੋ ਸਿਟੀ ਦੀ। ਇਕੋ ਸਿਟੀ ਨਿਊ ਚੰਡੀਗੜ੍ਹ ਦੇ ਵਿੱਚ ਪੈਂਦਾ, ਜਿੱਥੇ ਕਿ ਸੀਏ ਸਟਾਫ ਖਰੜ ਪੁਲਿਸ ਨੂੰ, ਮੋਹਾਲੀ ਪੁਲਿਸ ਨੂੰ ਇੱਕ ਗੁਪਤ ਸੂਚਨਾ ਸੀ ਕਿ ਇਸ ਜਗ੍ਹਾ ਦੇ ਉੱਤੇ ਕਿਤੇ ਨਾ ਕਿਤੇ ਕਿਸੇ ਗੈਂਗਸਟਰ ਦਾ ਗੁਰਗਾ ਜਿਹੜਾ ਛਿਪੇ ਹੋਣ ਦੀ ਖਬਰ ਸੀ। ਇਹ ਘਰ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਦੋ ਤਿੰਨ ਕਮਰੇ ਜਿਹੜੇ ਪਾਏ ਹੋਏ ਨੇ, ਇਸ ਜਗ੍ਹਾ ਦੇ ਉੱਤੇ ਗੈਂਗਸਟਰ ਦੀ ਛਿਪੇ ਹੋਣ ਦੀ ਖਬਰ ਸੀ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਜਦੋਂ ਦੇਖਿਆ ਕਿ ਘੇਰਾ ਪਾਇਆ, ਉਸ ਤੋਂ ਬਾਅਦ ਜਾ ਕੇ ਜਿਹੜੀ ਮੌਕੇ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਗੈਂਗਸਟਰ ਦਾ ਗੁਰਗਾ ਦੱਸਿਆ ਰਿਹਾ ਕਿ ਇਸ ਜਗ੍ਹਾ ਤੋਂ ਛਿਪਿਆ ਹੋਇਆ ਸੀ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਜਦੋਂ ਘੇਰਾ ਪਾਇਆ, ਘੇਰਾ ਪਾਉਣ ਤੋਂ ਬਾਅਦ ਕਿਤੇ ਨਾ ਕਿਤੇ ਉਹ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਤਾਂ ਇਸੇ ਜਗ੍ਹਾ, ਇਸੇ ਜਿਹੜਾ ਦਰਵਾਜ਼ਾ ਤੁਸੀਂ ਦੇਖ ਸਕਦੇ ਹੋ ਕਿ ਇਸੇ ਦਰਵਾਜ਼ੇ ਤੋਂ ਜਿਹੜਾ ਇਹ ਭੱਜਣ ਦੀ ਕੋਸ਼ਿਸ਼ ਕਰਨ ਲੱਗਿਆ ਸੀ। ਇਸ ਨੂੰ ਲੈ ਕੇ ਮੌਕੇ ਤੇ ਜਦੋਂ ਪੁਲਿਸ ਪਹੁੰਚੀ ਹੈ ਤਾਂ ਪੁਲਿਸ ਨੇ ਉਸ ਨੂੰ ਜੋ ਹਥਿਆਰ ਉਸ ਗੈਂਗਸਟਰ ਦੇ ਗੁਰਗੇ ਕੋਲ ਸੀ, ਉਸ ਨੂੰ ਹਥਿਆਰ ਗਿਰਾਉਣ ਵਾਸਤੇ ਗਿਆ, ਪਰ ਉਲਟਾ ਦੱਸਿਆ ਕਿ ਪੁਲਿਸ ਦੇ ਉੱਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ, ਜਿਸ ਤੋਂ ਬਾਅਦ ਜਾ ਕੇ ਗੈਂਗਸਟਰ ਦੇ ਗੁਰਗੇ ਦੇ ਗੋਲੀ ਲੱਗੀ ਹੈ। ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਤੇ ਪਹੁੰਚਾਇਆ। ਇਸ ਨੂੰ ਲੈ ਕੇ ਮੌਕੇ ਤੇ ਐਸਐਸਪੀ ਮੋਹਾਲੀ ਦੇ ਦੀਪਕ ਪਰਾਗ ਜੀ ਪਹੁੰਚੇ ਹੋਏ ਸੀ ਤੇ ਨਾਲ ਦੀ ਨਾਲ ਸੀ ਸਟਾਫ ਦੀ ਟੀਮਾਂ, ਫੋਰੈਂਸਿਕ ਟੀਮਾਂ ਤੁਸੀਂ ਦਿਖਾ ਦਿੰਦੇ ਹਾਂ ਅੰਦਰ ਤੋਂ।